ਜਿਕਾਰਿਆਂ ਦੀ ਗੂੰਜ ਵਿੱਚ ਬਾਬਾ ਰਾਜਾ ਰਾਮ ਤੋਂ ਸ਼੍ਰੀ ਅਨੰਦਪੁਰ ਸਾਹਿਬ ਲਈ ਨਗਰ ਕੀਰਤਨ ਰਵਾਨਾ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਅਤੇ 350 ਸਾਲਾ ਸ਼ਤਾਬਦੀ ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 350 ਸਾਲਾ ਗੁਰਯਾਈ ਦਿਵਸ ਨੂੰ ਸਮਰਪਿਤ ਸ਼੍ਰੀ ਗੁਰੰਗ੍ਰੰਥ ਸਾਹਿਬ ਜੀ ਦੀ ਰੈਨੁਮਾਈ ਹੇਟ ਅਤੇ ਬਾਬਾ ਬਲਵਿੰਦਰ ਸਿੰਘ ਅਗਵਾਈ ਹੇਟ ਗੁਰਦੁਆਰਾ ਬਾਬਾ ਰਾਜਾ ਰਾਮ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਹਰਚੋਵਾਲ ਤੋਂ ਅਨੰਦਪੁਰ ਸਾਹਿਬ ਲਈ ਰਵਾਨਾ ਹੋਇਆ ਇਹ ਨਗਰ ਕੀਰਤਨ ਹਰਚੋਵਾਲ ਤੋਂ ਲਾਈਟਾਂ ਵਾਲਾ ਚੌਕ ਪੁੱਲ ਪੁੱਤਾ ਟਾਂਡਾ ਅੱਡਾ ਜਲੰਧਰ ਰੋਡ ਤੋਂ ਹੁਸ਼ਿਆਰਪੁਰ ਸ਼ਹਿਰ ਦੇ ਅੰਦਰ ਕਚਹਿਰੀ ਰੋਡ ਤੋਂ ਹੁੰਦਾ ਹੋਇਆ ਦੁਪਹਿਰ ਦਾ ਵਿਸ਼ਰਾਮ ਗੁਰਦੁਆਰਾ ਸਾਹਿਬ ਖੰਡਿਆਲਾ ਸੈਣੀਆ ਅਤੇ ਫਿਰ ਗੜਸ਼ੰਕਰ ਰੋਡ ਮਹੱਲਲਪੁਰ ਤੋਂ ਤਖਤ ਸ਼੍ਰੀ ਕੇਸਗੜ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਤੋਂ ਹੁੰਦਾ ਹੋਇਆ ਗੁਰਦੁਆਰਾ ਸੀਸਗੰਢ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਰੋਪੜ ਵਿਖੇ ਸ਼ਾਮ ਨੂੰ ਸੰਪੰਨ ਹੋਵੇਗਾ ਇਸ ਮੌਕੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਸਮਾਜ ਸੇਵੀ ਹਰਵਿੰਦਰਪਾਲ ਸਿੰਘ ਸਾਹਿਬ ਦਾ ਪ੍ਰਧਾਨ ਐਸਸੀ ਵਿੰਗ ਪੰਜਾਬ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਹਲਕਾ ਇੰਚਾਰਜ ਰਾਜਨਵੀਰ ਸਿੰਘ ਕਮਾਂਡ ਡਾਕਟਰ ਕੇਜੀ ਸਿੰਘ ਆਪ ਪਾਰਟੀ ਸੀਨੀਅਰ ਆਗੂ ਸਰਪੰਚ ਕੈਪਟਨ ਤਰਮਿੰਦਰ ਸਿੰਘ ਹਰਚੋਵਾਲ ਵੱਲੋਂ ਪੰਜ ਪਿਆਰਿਆਂ ਨੂੰ ਸਿਰੋਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਆਪਣੀ ਬੱਸਾਂ ਗੱਡੀਆਂ ਰਾਹੀਂ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ। ਇਸ ਮੌਕੇ ਸਮਾਜ ਸੇਵੀ ਹਰਵਿੰਦਰਪਾਲ ਸਿੰਘ ਅਤੇ ਸਵਰਗਵਾਸੀ ਪਰਮਾਨੰਦ ਸ਼ਰਮਾ ਦੇ ਪਰਿਵਾਰ ਮੰਗਤ ਰਾਮ ਸ਼ਰਮਾ ਵੱਲੋਂ ਬੱਸਾਂ ਦੀ ਸੇਵਾ ਕੀਤੀ ਗਈ। ਕਥ ਕਹਾਣੀ ਤਿੰਨੀ ਜਾਣੀ ਜਿਸ ਆਪ ਪ੍ਰਭ ਕਿਰਪਾ ਕਰੇ ਕਥ ਕਹਾਣੀ ਤਿੰਨੀ ਜਾਣੀ ਜਿਸ ਆਪ ਪ੍ਰਭ ਕਿਰਪਾ ਕਰੇ ਅਮਰthia ਫੇਰਨ ਕਲ ਕਲੇਸ਼ ਦੁਖ ਹਰੇ ਅਮਰਤੀਆ ਫਿਰ ਨਾ ਮੁਵ ਕਲ ਕਲੇਸ਼ ਦੁਖ ਹਰੇ ਸੁਣਵਡ ਪਾ ਗਿਆ ਪਰ ਅੰਮ੍ਰਿਤ ਬਾਣੀ ਰ ਸੁਣਵਡ ਪਾ ਗਿਆ ਅਰੇ ਅੰਮ੍ਰਿਤ ਬਾਣੀ ਰਾਮ ਜਿਨ ਕਾ ਕਰਮ ਲਖੇ ਤਸ ਹਿਰਦ ਸਮਾਣੀ ਰਾਮ ਜਿਨ ਕਾ ਕਰਮ ਲਖੇ ਤਸ ਹਿਰਦ ਸਮਾਣੀ ਰਾਮ ਸੁਣਵਡ ਪਾਗਿਆ ਅਰੇ ਅੰਮ੍ਰਿਤ ਬਾਣੀ i no,